ਰਾਜਸਥਾਨ, ਮੱਧ ਪ੍ਰਦੇਸ਼ ਅਤੇ ਛੱਤੀਸਗੜ੍ਹ ਵਿੱਚ ਭਾਜਪਾ ਦੀ ਸ਼ਾਨਦਾਰ ਜਿੱਤ ਤੋਂ ਬਾਅਦ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਭਾਜਪਾ ਵਰਕਰਾਂ ਵੱਲੋਂ ਖੁਸ਼ੀ ਵਿੱਚ ਲੱਡੂ ਵੰਡ ਕੇ ਢੋਲ ਢਮੱਕਿਆਂ ਨਾਲ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਦੀਦਾਰ ਸਿੰਘ ਭੱਟੀ ਨੇ ਕਿਹਾ ਕਿ ਰਾਜਸਥਾਨ, ਮੱਧ ਪ੍ਰਦੇਸ਼ ਅਤੇ ਛੱਤੀਸਗੜ੍ਹ ਵਿੱਚ ਭਾਜਪਾ ਜਿੱਤ ਨੇ ਇਹ ਸਾਬਤ ਕਰ ਦਿੱਤਾ ਹੈ ਕਿ 2024 ਦੀਆਂ ਲੋਕ ਸਭਾ ਚੋਣਾਂ ਵਿੱਚ ਵੀ ਭਾਜਪਾ ਸ਼ਾਨਦਾਰ ਜਿੱਤ ਪ੍ਰਾਪਤ ਕਰੇਗੀ। ਉਹਨਾਂ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਬੇਸ਼ੱਕ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਦੀ ਅਗਵਾਈ ਵਿੱਚ ਲੋਕਾਂ ਦੇ ਟੈਕਸ ਦੇ ਪੈਸੇ ਨੂੰ ਚੋਣਾਂ ਵਿੱਚ ਖੁੱਲ੍ਹ ਕੇ ਵਰਤਿਆ ਹੈ, ਜਿਸ ਕਰਕੇ ਲੋਕਾਂ ਵੱਲੋਂ ਇਹ ਸਾਬਤ ਕਰ ਦਿੱਤਾ ਹੈ ਕਿ ਭਾਜਪਾ ਨੂੰ ਚਲਾਉਣ ਦੇ ਯੋਗ ਹੈ, ਜਿਸ ਲਈ ਵੱਡੀ ਗਿਣਤੀ ਵਿੱਚ ਜਿੱਤ ਪ੍ਰਾਪਤ ਹੋਈ। ਆਓ ਦੇਖਦੇ ਹਾਂ ਫਤਿਹਗੜ੍ਹ ਸਾਹਿਬ ਤੋਂ ਪ੍ਰਾਈਮ ਟੂਡੇ ਦੀ ਵਿਸ਼ੇਸ਼ ਰਿਪੋਰਟ।
ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹੇ ਦੇ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾ ਰਹੀ ਹੈ। ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ। ਹਾਂ, ਪੁਰੀ ਸਾਹਿਬ, ਹਾਂ, ਰਘਵੀਰ ਸੂਰੀ ਆ ਪਿੱਛੇ ਖੜੇ, ਇਹਨਾਂ ਦੀ ਤਾਂ ਰਹਿਨੁਮਾਈ। ਜਿੱਥੇ ਪਹਿਲਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਮੱਧ ਪ੍ਰਦੇਸ਼ 'ਚ, ਉੱਥੇ ਦੁੱਗਣੇ ਨਾਲੋਂ ਵੀ ਵੱਧ ਵੋਟਾਂ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ। ਆ ਰਹੇ ਹੈ ਖੁਸ਼ੀ।
ਪਹੁੰਚ ਚੁੱਕੇ ਆ, ਉਹ ਉਹਨਾਂ ਨੂੰ ਮੈਂ ਉਹਨਾਂ ਦਾ ਧੰਨਵਾਦ ਵੀ ਕਰ ਤੇ ਅੱਜ ਆਪਾਂ ਵੀ ਇਹ ਜਸ਼ਨ ਮਨਾ ਰਹੇ ਹਾਂ, ਉਹਨਾਂ ਦੀ ਮਿਹਨਤ ਸਦਕਾ ਮਨਾ ਰਹੇ ਹਾਂ। ਆਪਾਂ ਵੀ ਉਨੀ ਮਿਹਨਤ ਕਰੀਏ। ਮੈਂ
ਪ੍ਰਦਾਨ ਕਰਨ ਦਾ ਸਿਸਟਮ ਆ ਲੋਕਾਂ ਨੂੰ, ਉਹ ਲੋਕਾਂ ਉਹ ਵੱਡਾ।
ਦੇਖੋ, ਇਹ ਤਾਂ ਹੁਣ ਪ੍ਰਤੱਖ ਸਾਹਮਣੇ ਆ। ਦੇਖੋ, ਕਾਠ ਦੀ ਹਾਂਡੀ ਇੱਕ ਵਾਰ ਚੜ੍ਹਦੀ ਆ, ਚੜ੍ਹਨੀ ਸੀ ਚੜ੍ਹ ਲਈ, ਮੁੜ ਕੇ ਪੰਜਾਬੀ ਤਾਂ ਵੋਟ ਪਾਉਂਦੇ ਨਹੀਂ। ਤੇ ਬਾਕੀ ਦੇਸ਼ ਦੇ ਵਿੱਚ ਜੋ ਇਹਨਾਂ ਦਾ ਹਾਲ ਹੋਇਆ, ਮੇਰਾ ਖਿਆਲ ਕਿਤੇ ਵੀ ਖਾਤਾ ਨਹੀਂ ਖੁੱਲ੍ਹਿਆ, ਖਾਤਾ ਵੀ ਨਹੀਂ ਖੁੱਲ੍ਹਿਆ। ਜਿੱਤ ਤਾਂ ਇੱਕ ਪਾਸੇ ਹੋਣੀ ਹੈ, ਹੋਰ ਤਾਂ ਆਜ਼ਾਦ ਤਾਂ ਕੋਈ ਮਾਤੜ ਜਿੱਤ ਗਿਆ ਹੋਣਾ, ਤੇ ਕੋਈ ਹੋਰ ਤਾਂ ਕੋਈ ਕਿਤੇ ਕੋਈ ਗੱਲ ਨਹੀਂ ਹੋਈ ਕਿ ਕਿਤੇ ਕੋਈ ਹਾਜ਼ਰੀ ਨਹੀਂ, ਕਿਤੇ ਕੁਛ ਨਹੀਂ ਹੈ। ਬੜੀਆਂ ਬੜੀਆਂ ਗੱਲਾਂ ਕੀਤੀਆਂ, ਪੰਜਾਬ ਦਾ ਖਜ਼ਾਨਾ ਲੁੱਟ ਲੁੱਟ ਕੇ ਜਹਾਜ਼ਾਂ ਤੇ ਚੜ੍ਹ ਚੜ੍ਹ ਕੇ ਇਹਨਾਂ ਨੇ ਟਿੱਲ ਲਾ ਲਿਆ ਪੂਰਾ।
ਭਗਵੰਤ ਮਾਨ ਨੇ ਵੀ, ਇਹਨੇ ਵੀ ਮੇਰਾ ਖਿਆਲ ਆ ਨੋਟਾਂ ਨਾਲੋਂ ਵੀ ਸ਼ਾਇਦ ਘੱਟ ਵੋਟਾਂ ਪਈਆਂ ਨੇ ਇਹਨਾਂ ਨੂੰ। ਜਿਹੜੇ ਪੂਛ ਚੱਕੀ ਸੀਗੀ ਸਿਰ ਦੇ ਉੱਤੇ, ਬੜਾ ਮਿੱਟੀ ਚੱਕੀ ਸੀ ਸਿਰ 'ਤੇ ਔਰ ਪੂਛ ਚੱਕ ਕੇ ਫਿਰਦੇ ਸੀਗੇ। ਆਹ ਲੋਕਾਂ ਦਾ, ਗਰੀਬਾਂ ਦਾ ਜਿਹੜਾ ਟਕਾ ਟਕਾ ਟੈਕਸ ਦਾ ਇਕੱਠਾ ਕਰਿਆ ਹੋਇਆ, ਉਹਦੇ ਚੋਂ ਐਡਵਰਟਾਈਜ਼ਮੈਂਟਾਂ ਦੇ ਜਹਾਜ਼ਾਂ 'ਤੇ ਚੜ੍ਹ, ਇੱਥੇ ਕੋਈ ਕੰਮ ਨਹੀਂ ਕਰਨਾ, ਲਾਅ ਐਂਡ ਆਰਡਰ ਵਿਗੜਿਆ ਪਿਆ, ਬੇੜਾ ਬੈਠਿਆ ਪਿਆ, ਲੋਕ ਤਰਾਹ ਤਰਾਹ ਕਰਦੇ ਆ। ਹਰ ਮੁਲਾਜ਼ਮ, ਹਰ ਵਿਦਿਆਰਥੀ, ਹਰ ਪ੍ਰੋਫੈਸਰ, ਹਰ ਜਿਹੜਾ ਬੰਦਾ ਭਾਵੇਂ ਕਿਸਾਨ ਆ, ਮਜ਼ਦੂਰ ਆ, ਕਿਸੇ ਕਿਸਮ ਦਾ ਕੋਈ ਦਿਹਾੜੀਦਾਰ ਆ, ਭਾਵੇਂ ਕੋਈ ਕੱਚਾ ਨੌਕਰੀ ਵਾਲਾ, ਭਾਵੇਂ ਕੋਈ ਪੱਕਾ, ਹਰੇਕ ਹੀ ਹੜਤਾਲ 'ਤੇ ਆ। ਕੋਈ ਨਾ ਕੋਈ ਕਿਸੇ ਦੀ ਗਰੀਵੈਂਸ ਐਡਰੈਸ ਹੁੰਦੇ ਨੂੰ ਕਿਸੇ ਨੂੰ ਮਿਲਦੇ ਨਹੀਂ ਗੇ। ਇਹਨਾਂ ਨੇ ਆਪਣਾ ਵੀ ਝੁੱਗਾ ਚੌੜ ਕਰਾਉਣਾ ਸੀ, ਉਹ ਕਰਵਾ ਲਿਆ। ਮੈਨੂੰ ਨਹੀਂ ਲੱਗਦੀ ਕਿ ਉਹਨਾਂ ਦੇ ਪੈਰ ਲੱਗਦੇ ਹੋਣ। ਤੇ
ਇਹ ਜਿਹੜਾ ਹਾਲ ਇਹਨਾਂ ਦਾ ਬਾਕੀ ਸੂਬਿਆਂ 'ਚ ਹੋਇਆ, ਤੁਹਾਨੂੰ ਲੱਗਦਾ ਹੁਣ ਪੰਜਾਬ 'ਚ ਵੀ ਇਹੀ ਹਾਲ ਹੋਊਗਾ ਜੀ?
ਪੰਜਾਬ 'ਚ ਯਕੀਨਨ ਇਹ ਗੱਲ ਹੋਊ, ਹਾਲ ਹੋਊ। ਔਰ ਸਪਸ਼ਟ ਜਿਹੜੀ ਕਿ ਇਹ ਗੱਲ ਕਲੀਅਰ ਹੋ ਚੁੱਕੀ ਆ, ਕਿਉਂਕਿ ਹਰ ਸਿਆਣਾ ਬੰਦਾ, ਪੰਜਾਬੀ ਬਹੁਤ ਸਿਆਣੇ ਆ, ਪੰਜਾਬੀਆਂ ਦਾ ਤਾਂ ਜਿਹੜਾ ਪੰਜਾਬ 'ਤੇ ਤਾਂ ਸਭ ਤੋਂ ਵੱਡੀ ਸਤਿਗੁਰਾਂ ਦੀ ਕਿਰਪਾ ਹੈਗੀ ਆ, ਬਹੁਤ ਸਮਝ ਆਉਂਦੀ ਆ ਪੰਜਾਬ ਨੂੰ। ਕੋਈ ਇਹੋ ਜਿਹੀ ਗੱਲ ਨਹੀਂ ਹੈ ਜਿਹੜੀ ਕੋਈ ਇਹਨਾਂ ਦੇ ਕੋਈ ਦੁਬਾਰਾ ਦਾਲ ਗਲੂਗੀ, ਇਹ ਤਾਂ ਇਦੋਂ ਵੀ ਬੁਰਾ ਹਾਲ।
ਹਾਂਜੀ, ਮੈਂ ਰਵਿੰਦਰ ਸਿੰਘ, ਕਿਸਾਨ ਮੋਰਚਾ ਬੀਜੇਪੀ ਫਤਿਹਗੜ੍ਹ ਸਾਹਿਬ ਤੋਂ ਜਨਰਲ ਸਕੱਤਰ। ਅੱਜ ਜੋ ਨਤੀਜੇ ਚੋਣਾਂ ਦੇ ਸਾਹਮਣੇ ਆਏ ਨੇ, ਇਸ ਨਤੀਜਿਆਂ ਦੇ ਲਈ ਮੈਂ ਆਪਣੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਜੋ ਚੀਜ਼ ਮੋਦੀ ਸਾਹਿਬ ਦੀ ਸਰਕਾਰ ਨੇ ਜੋ ਦਿਖਾਈ ਹੈ, ਕਿਉਂਕਿ ਜੋ ਚੀਜ਼ਾਂ ਅਸੀਂ ਸੁਣਦੇ ਹਾਂ, ਅਸੀਂ ਸਿਰਫ ਉਹਨਾਂ ਦੇ ਉੱਤੇ ਵਿਚਾਰ ਕਰਦੇ ਹਾਂ, ਲੇਕਿਨ ਜੋ ਅਸਲ ਦੇ ਵਿੱਚ ਜੋ ਦੇਸ਼ ਦਾ ਸਿਸਟਮ ਬਣਦਾ ਜਾ ਰਿਹਾ, ਜੋ ਸਾਡਾ ਡਿਫੈਂਸ ਸਿਸਟਮ ਮਜ਼ਬੂਤ ਹੁੰਦਾ ਜਾ ਰਿਹਾ, ਜਿੱਥੇ ਸਾਡਾ ਸੜਕਾਂ ਦੇ ਜਾਲ ਵਿਛਦੇ ਜਾ ਰਹੇ, ਜਿਹਦੇ ਨਾਲ ਕਿ ਸਾਡੀ ਦੇਸ਼ ਦੀ ਆਉਣ ਵਾਲੇ ਸਮੇਂ ਦੇ ਵਿੱਚ ਤਰੱਕੀ ਹੋਣੀ ਹੈ, ਉਹ ਚੀਜ਼ਾਂ ਜਿਹੜੀਆਂ ਸਾਡੇ ਸੂਬੇ ਨੇ ਉਹਨਾਂ ਨੇ ਦੇਖੀਆਂ। ਜਿਵੇਂ ਕਿ ਹੁਣ ਰਾਜਸਥਾਨ ਦੇ ਵਿੱਚ ਤੁਸੀਂ ਨੇ ਦੇਖਿਆ ਕਿ ਰਾਜਸਥਾਨ ਦੇ ਵਿੱਚ ਸੜਕਾਂ ਦਾ ਐਸਾ ਜਾਲ ਵਿਛਿਆ ਹੋਇਆ, ਜੋ ਨਿਤਿਨ ਗਡਕਰੀ ਜੀ ਨੇ, ਸਾਡੇ ਦੇਸ਼ ਦੇ ਰਾਜ ਮੰਤਰੀ, ਉਹਨਾਂ ਨੇ ਮਤਲਬ ਕਿ ਇੱਕ ਟੈਕਨੀਕ ਦੇ ਨਾਲ ਇਹ ਚੱਲ ਰਹੇ ਨੇ, ਬਹੁਤ ਵਧੀਆ ਤਕਨੀਕ ਦੇ ਨਾਲ ਜਿਹੜੀ ਸਰਕਾਰ ਨੂੰ ਅੱਗੇ ਲੈ ਕੇ ਜਾ ਰਹੇ ਨੇ ਦੇਸ਼ ਨੂੰ ਸਾਡੇ ਨੂੰ, ਔਰ ਜਿਸ ਦਾ ਨਤੀਜਾ ਤੁਹਾਨੂੰ ਇਹ ਚੋਣਾਂ ਦੇ ਵਿੱਚ ਰਿਜ਼ਲਟ ਦੇ ਵਿੱਚ ਦਿਖ ਗਿਆ। ਔਰ ਜਿੱਥੇ ਮੈਂ ਕਹਿ ਦੇਣਾ ਚਾਹੁੰਦਾ ਕਿ ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਦੀ ਸਰਕਾਰ ਹੈ, ਉਸ ਦੇ ਲਈ ਆਉਣ ਵਾਲਾ ਸਮਾਂ ਇਹ ਜੋ ਆਇਨਾ ਦਿਖਾ ਗਿਆ ਹੈ ਕਿ ਆਉਣ ਵਾਲਾ ਵਕਤ ਤੁਹਾਡੇ ਲਈ ਕਿੱਦਾਂ ਦਾ ਹੈ।